ਛੇ ਫੁੱਟਾ ਸੈਮੀ ਬਾਰਾਂ ਬੋਰ ਵਰਗਾ ਨੀ, ਟੇਢੀ ਪੱਗ ਬੰਨੇ ਡੇਪੀ ਚੰਦ ਪਾਲ ਵਰਗੀ।
ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਕਿੰਨੇ ਇੰਟਰਵਿਊ ਹੋਏ, ਤਾਂ ਉਹ ਲੈਜੈਂਡ ਸੀ ਉਹ।
ਮੈਨੂੰ ਤਾਂ ਐਂ ਲੱਗਦਾ ਸੀ ਉਹਨਾਂ ਮੁਰਦਿਆਂ 'ਚ ਜਾਨ ਪਾ
ਬਿਲਕੁਲ ਪਾਈਆਂ ਵੀ ਹੈ। ਜੇ ਤੁਸੀਂ ਇਹ ਗੱਲ ਕਹੋ ਵੀ ਨਹੀਂ ਉਹ ਇੱਕ ਮਾਮੂਲੀ ਇਨਸਾਨ ਸੀ, ਮਾਮੂਲੀ ਆਰਟਿਸਟ ਸੀਗਾ, ਨਹੀਂ ਸੀ। ਅੱਜ ਉਹਦੇ ਜਾਣ ਤੋਂ ਬਾਅਦ ਵੀ ਜੇ ਲੋਕ ਉਹਨੂੰ ਇੰਨਾ ਪਿਆਰ ਦੇ ਰਹੇ ਹੈ, ਇੰਨਾ ਸਨਮਾਨ ਦੇ ਰਹੇ ਹੈ, ਤਾਂ ਉਹਦੇ 'ਚ ਕੁਛ ਨਾ ਕੁਛ ਤਾਂ ਸੀ ਨਾ। ਡਰੇਕ ਦੀਆਂ ਹੁੱਡੀਆਂ ਤੇ ਪੱਗ ਦੇ
ਪੱਗ ਦਿਸਦੀ।
ਖੈਰ ਕੌਣ ਹੈ, ਕੋਈ ਕਰ ਦੂਗਾ ਐਵੇਂ?
ਹੂੰ
ਉਹਨੇ ਮਰਨ ਤੋਂ ਬਾਅਦ ਆਪਦੀ ਪੱਗ ਦਾ ਨਾਂ ਰੌਸ਼ਨ ਕਰਤਾ। ਉਹ ਜਿੱਦਾਂ ਦਾ ਮਰਜ਼ੀ ਲਿਖਦਾ ਸੀ, ਜਿੱਦਾਂ ਦਾ ਮਰਜ਼ੀ ਗਾਉਂਦਾ ਸੀ, ਪਰ ਲੋਕ ਉਹਨੂੰ ਸੁਣਦੇ ਸੀ। ਉਹਦੇ ਮਿਊਜ਼ਿਕ 'ਚ ਇੱਕ ਖਿੱਚ ਸੀਗੀ। ਕਿੰਨੇ ਗਾਣੇ ਉਹਨੇ ਇਹੋ ਜਿਹੇ ਲਿਖੇ ਵੀ ਲੋਕ ਅੱਜ ਯਾਦ ਕਰਦੇ ਆ ਉਹ ਗਾਣੇ ਵੀ ਆ ਇਹ ਉਸ ਬੰਦੇ ਨੂੰ ਕਿਹਾ ਸੀ।
ਹੂੰ।
ਜੇ ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਹਾਣ ਦੀ, ਨਹੀਂ ਸੀ ਉਹਦੇ ਲੈਵਲ ਦੇ, ਵਾਕਈ ਨਹੀਂ ਸੀ।
ਜਗਪ੍ਰੀਤ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਲੱਗਦੀ,
ਤਿਆਰੀ ਆ ਫਿਰ ਮੂਸੇ ਵਾਲਾ ਫਿਰ ਧੱਕ ਪਾਉਣ ਜਾ ਰਿਹਾ ਕਹਿੰਦੇ।
ਬੜਾ ਐਕਸਾਈਟਿਡ ਆ। ਜਦੋਂ ਵੀ ਉਹਦੇ ਜਾਣ ਤੋਂ ਬਾਅਦ ਕੋਈ ਗਾਣਾ ਆਉਂਦਾ ਤਾਂ ਸਾਰੀ ਦੁਨੀਆ ਬਹਿ ਜਾਂਦੀ ਹੈ ਹਨਾ, ਵੀ ਇੱਕ ਜਿਵੇਂ ਲਾਂਚ 'ਤੇ ਬਹਿਣਾ ਹੁੰਦਾ ਉਵੇਂ ਬਹਿ ਜਾਂਦੀ ਹੈ ਯਾਰ ਵੀ ਸਿੱਧੂ ਦਾ ਗਾਣਾ ਆ ਗਿਆ।
ਹੂੰ ਬਿਲਕੁਲ।
ਬੜੇ ਭਾਵੁਕ ਵੀ ਹੁੰਦੇ ਨੇ ਲੋਕ ਯਾਦ ਕਰਕੇ ਸਿੱਧੂ ਨੂੰ ਵੀ ਯਾਰ ਕਿੱਡਾ ਵੱਡਾ ਸਟਾਰ ਸੀਗਾ, ਕੀ ਸੀਗਾ ਉਹ ਹਨਾ, ਵੀ ਕਿਉਂ ਇੱਥੇ ਆਇਆ।
ਹੂੰ
ਮੇਰੇ ਮਨ 'ਚ ਹਮੇਸ਼ਾ ਇੱਕੋ ਹੀ ਸਵਾਲ ਉੱਠਦਾ ਵੀ ਉਹ ਇੰਡੀਆ ਲੈਣ ਕੀ ਆਇਆ।
ਤੁਹਾਨੂੰ ਇਹ ਲੱਗਦਾ ਵੀ ਜੇ ਉਹ ਇੰਡੀਆ ਨਾ ਆਉਂਦਾ, ਕਿਸੇ ਬਾਹਰ ਹੀ ਕੰਟਰੀ 'ਚ ਰਹਿੰਦਾ, ਸ਼ਾਇਦ ਉਹ ਬਚ ਜਾਂਦਾ।
ਹੁਣ ਕਰਨ ਔਜਲਾ ਵੀ ਗਿਆ ਹੀ ਹੈ ਬਾਹਰ, ਦੁਬਈ ਸ਼ਿਫਟ ਹੋਇਆ ਹੀ ਹੈ ਕੈਨੇਡਾ ਤੋਂ।
ਹੂੰ ਹੂੰ
ਤਾਂ ਇਹ ਇਹ ਜੇ ਤੁਸੀਂ ਇੰਡਸਟਰੀ 'ਚ ਆਪਦੇ ਆਪਦੇ ਲਈ ਕੰਮ ਕਰਨਾ ਤਾਂ ਤੁਹਾਨੂੰ ਇਹ ਸਭ ਕਰਨਾ ਪੈਣਾ। ਹੁਣ ਮਨਕੀਰਤ ਔਲਖ ਹੈ, ਇੰਨੇ ਇੰਨੇ ਗਾਰਡ ਹੁੰਦੇ ਨੇ ਨਾਲ, ਹੁੰਦੇ ਹੀ ਹੈ ਸਾਰੇ, ਉਹ ਆਪਦੀ ਜਾਨ ਦੀ ਸੇਫਟੀ ਵਾਸਤੇ ਆ।
ਹੂੰ
ਤਾਂ ਇੱਕ ਅਣਗਹਿਲੀ ਉਹਦੇ ਵੱਲੋਂ ਵੀ ਵਰਤੀ ਗਈ ਸੀ। ਉਮੀਦ ਕਰਦੇ ਹਾਂ ਕਿ ਗਾਣਾ ਜਿੰਨੇ ਆਏ ਆ ਅੱਧੋਂ ਵੀ ਵਧੀਆ ਰਿਕਾਰਡ ਤੋੜੂ ਸਾਰਿਆਂ ਦੇ। ਪਰ ਉਹ ਬਹੁਤ ਵੱਡਾ ਸਟਾਰ ਸੀ। ਜਿਵੇਂ ਸੰਨੀ ਹਰਾਂ ਨੇ ਕਿਹਾ ਹੁਣੇ, ਸੰਨੀ ਮਾਲਟਨ ਹਰਾਂ ਨੇ ਕਿਹਾ ਕਿ ਮੈਂ ਉਹਦਾ ਦੇਣਾ ਨਹੀਂ ਦੇ ਸਕਦਾ ਕਦੇ ਵੀ, ਜੋ ਅਹਿਸਾਨ ਉਹ ਮੇਰੇ 'ਤੇ ਕਰ ਗਿਆ ਜਾਂ ਮੇਰੇ ਕਰੀਅਰ 'ਤੇ ਕਰ ਗਿਆ, ਉਹ ਮੈਂ ਉਹਦਾ ਦੇਣਾ ਨਹੀਂ ਦੇ ਸਕਦਾ।
ਹੂੰ ਬਿਲਕੁਲ। ਹੂੰ ਇਹ ਤਾਂ ਇਹ ਗੱਲ ਤਾਂ ਸਾਰੇ ਹੀ ਕਹਿੰਦੇ ਨੇ ਨਾ।
ਪਰਵਾਹ
ਜਸਵਿੰਦਰ ਬਰਾੜ ਦੀ ਆਪਾਂ ਇੰਟਰਵਿਊਆਂ ਸੁਣ ਲਈਏ, ਉਹਨਾਂ ਦੇ ਬਿਆਨ ਸੁਣ ਲਈਏ, ਜਸਵਿੰਦਰ ਬਰਾੜ ਖੁਦ ਕਹਿੰਦੇ ਨੇ ਕਿ ਜੇ ਸਿੱਧੂ ਆਪਦੇ ਗੀਤ 'ਚ ਮੇਰਾ ਜ਼ਿਕਰ ਨਾ ਕਰਦਾ, ਅੱਜ ਇੰਨੀ ਹਾਈਪ ਥੋੜੀ ਮਿਲਣੀ ਸੀ।
ਬੜੇ ਸਾਰੇ ਮੇਜਰ ਰਾਜਸਥਾਨੀ
ਹੂੰ ਮੇਜਰ ਰਾਜਸਥਾਨੀ ਲੋਕ ਦੁਬਾਰੇ ਸੁਣਨ ਲੱਗ ਗਏ।
ਦੁਬਾਰਾ ਸੁਣਨ ਲੱਗ ਗਏ ਉਹਦੇ ਉਸ ਇੱਕ ਇੱਕ ਸਿਰਫ ਉਹਦੇ ਕਰਕੇ ਹਨਾ, ਸੁਣਦਾ ਮੇਜਰ ਰਾਜਸਥਾਨੀ, ਉਹਦੇ ਕਰਕੇ ਮੇਜਰ ਰਾਜਸਥਾਨੀ ਕਿੱਥੇ ਪਹੁੰਚ ਗਿਆ।
ਹੂੰ
ਜਸਵਿੰਦਰ ਬਰਾੜ ਹੋਣੀ, ਉਹ ਇੱਕ ਹੋਰ ਕਬੱਡੀ ਖਿਡਾਰੀ ਦਾ ਨਾਮ ਵੀ ਲਿੱਤਾ ਸੀਗਾ ਗਾਣੇ ਦੇ ਵਿੱਚ, ਹਨਾ, ਜੰਡ, ਬਾਜੀ ਜੰਡ ਵਰਗਾ।
ਹੂੰ ਬਿਲਕੁਲ। ਹੂੰ
ਬਾਜੀ ਜੰਡ ਦੀ ਉਦੋਂ ਬਾਅਦ ਤੁਸੀਂ ਚੈੱਕ ਕਰੋ ਕਿੰਨੀਆਂ ਇੰਟਰਵਿਊਜ਼ ਆਈਆਂ, ਕਿੰਨੀਆਂ ਇੰਟਰਵਿਊਜ਼ ਆਈਆਂ ਸਿਰਫ ਇੱਕ ਨਾਂ ਲੈਣ ਕਰਕੇ।
ਹੂੰ ਬਲਵਿੰਦਰ ਜਟਾਣੇ ਬਾਰੇ ਨਹੀਂ ਬਹੁਤ ਲੋਕਾਂ ਨੂੰ ਪਤਾ ਸੀਗਾ, ਐਸ ਵਾਈ ਐਲ ਦਾ ਨਹੀਂ ਪਤਾ ਸੀਗਾ। ਐਸ ਵਾਈ ਐਲ ਤੇ ਗੀਤ ਲਿਖਤਾ ਉਹਨੇ, ਪੂਰੀ ਦੁਨੀਆ ਦੇ ਵਿੱਚ ਖਲਾਰਾ ਪਵਾਤਾ।
ਇੰਟਰਵਿਊ ਉਹਦੇ ਫੈਮਿਲੀ ਦੇ ਕਿੰਨੇ ਇੰਟਰਵਿਊ ਲੈਣ ਗਏ।
ਹੂੰ
ਉਦੋਂ ਬਾਅਦ ਤੁਸੀਂ ਡਿੰਪੀ ਚੰਦ ਪਾਣ, ਟੇਢੀ ਪੱਗ ਬੰਨੇ ਡਿੰਪੀ ਚੰਦ ਪਾਣ ਵਰਗੀ, ਹਨਾ।
ਹੂੰ ਡਿੰਪੀ ਚੰਦ ਭਾਣ ਵਰਗੀ।
ਉਦੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਕਿੰਨੇ ਇੰਟਰਵਿਊ ਹੋਏ। ਤਾਂ ਉਹ ਲੈਜੈਂਡ ਸੀ ਉਹ,
ਮੈਨੂੰ ਤਾਂ ਐਂ ਲੱਗਦਾ ਸੀ ਉਹਨਾਂ ਮੁਰਦਿਆਂ 'ਚ ਜਾਨ ਪਾ ਦਿੰਦਾ।
ਬਿਲਕੁਲ ਪਾਈਆਂ ਵੀ ਹੈ।
ਹੂੰ
ਜੇ ਤੁਸੀਂ ਇਹ ਗੱਲ ਕਹੋ ਵੀ ਨਹੀਂ ਉਹ ਇੱਕ ਮਾਮੂਲੀ ਇਨਸਾਨ ਸੀ, ਮਾਮੂਲੀ ਆਰਟਿਸਟ ਸੀਗਾ, ਨਹੀਂ ਸੀ। ਅੱਜ ਉਹਦੇ ਜਾਣ ਤੋਂ ਬਾਅਦ ਵੀ ਜੇ ਲੋਕ ਉਹਨੂੰ ਇੰਨਾ ਪਿਆਰ ਦੇ ਰਹੇ ਹੈ, ਇੰਨਾ ਸਨਮਾਨ ਦੇ ਰਹੇ ਹੈ, ਤਾਂ ਉਹਦੇ 'ਚ ਕੁਛ ਨਾ ਕੁਛ ਤਾਂ ਸੀ ਨਾ।
ਜੀ।
ਅੱਜ ਦਿਲਜੀਤ ਦੀ ਆਪਾਂ ਗੱਲ ਕਰਦੇ ਹਾਂ ਕਿ ਦਿਲਜੀਤ ਨੇ ਐਡ ਸ਼ੀਰਨ ਨਾਲ ਕੋਲੈਬ ਕਰ ਲਿਆ। ਮੈਂ ਤਾਂ ਇਹ ਚੀਜ਼ ਵੇਖ ਕੇ ਮਤਲਬ ਸੋਚ ਕੇ ਵੀ ਮੇਰੇ ਰੂਹ ਕੰਡੇ ਖੜੇ ਹੋ ਜਾਂਦੇ ਆ, ਸਿੱਧੂ ਤੇ ਆਪਣੇ ਡਰੇਕ ਕੋਲੈਬ ਕਰ ਰਹੇ ਹੈ ਤੇ ਉਹੀ ਸਟੇਜ ਹੈ, ਉਹੀ ਬੰਬੇ ਹੈ, ਤੇ ਬੰਬੇ ਦਾ ਹਾਲ ਕੀ ਹੋਣਾ ਸੀ।
ਹੂੰ ਬਿਲਕੁਲ। ਅੱਛਾ, ਅੱਜ ਕੱਲ੍ਹ ਡਰੇਕ ਦੀਆਂ ਹੁੱਡੀਆਂ ਦੇ ਉੱਤੇ ਸਿੱਧੂ ਛਾਇਆ ਹੁੰਦਾ,
ਸਿੱਧੂ ਪੱਗ, ਡਰੇਕ ਦੀਆਂ ਹੁੱਡੀਆਂ ਤੇ ਪੱਗ ਦਿਸਦੀ, ਖੈਨ ਕੌਣ ਹੈ ਕੋਈ ਕਰ ਦੂਗਾ ਐਵੇਂ?
ਪੱਗ ਦਿਸਦੀ। ਹੂੰ
ਉਹਨੇ ਮਰਨ ਤੋਂ ਬਾਅਦ ਆਪਦੀ ਪੱਗ ਦਾ ਨਾਂ ਰੋਸ਼ਨ ਕਰਤਾ, ਕਿਸੇ ਨੇ ਜਿਉਂਦੇ ਜੀ ਕਰਤਾ। ਦਿਲਜੀਤ ਹੈ, ਉਹ ਵੀ ਪੱਗ ਦਾ ਮਾਣ ਵਧਾ ਰਿਹਾ।
ਹੂੰ
ਪਰ ਜੋ ਉਹ ਇੱਕ ਲੈਜੈਂਡ ਸੀ ਨਾ, ਜਿਹਨੂੰ ਆਪਾਂ
ਅੱਛਾ, ਇੱਕ ਸਿੱਧੂ ਦੇ ਜਿਹੜਾ ਥਾਪੀ ਮਾਰਨੀ ਸੀ, ਥਾਪੀ ਬੜੀ ਮਸ਼ਹੂਰ ਹੈ ਆ, ਹੁਣ ਆਈ ਪੀ ਐਲ 'ਚ ਦੇਖ ਲਓ ਤੁਸੀਂ।
ਆਈ ਪੀ ਐਲ 'ਚ ਕਿੰਨੇ ਲੋਕ ਹੈ, ਸ਼ਿਖਰ ਧਵਨ ਹੈ, ਹਰਪ੍ਰੀਤ ਬਰਾੜ ਹੈ, ਆਸ਼ੀਸ਼ ਨਹਿਰਾ।
ਹੂੰ
ਤੁਸੀਂ ਚੈੱਕ ਕਰੋ ਇੰਟਰਵਿਊ ਦੇ ਜਦੋਂ ਉਹਨਾਂ ਦੀ ਕਲਿੱਪ ਵਾਇਰਲ ਹੁੰਦੀ ਹੈ ਕਿ ਟੂ ਨਾਈਨ ਫਾਈਵ ਸਰ ਨਾਲੋਂ ਬੈਸਟ Song ਹੈ ਸਿੱਧੂ ਮੂਸੇਵਾਲੇ ਦਾ।
ਹੂੰ
ਦੋ ਤਿੰਨ ਬੰਦੇ ਹੋਰ ਕਹਿੰਦੇ ਕਿਹਨੇ, ਕਹਿੰਦਾ ਸਿੱਧੂ ਮੂਸੇਵਾਲਾ।
ਹੂੰ
ਸੁਣਦੇ ਨੇ ਲੋਕ ਉਹਨੂੰ। ਉਹ ਜਿੱਦਾਂ ਦਾ ਮਰਜ਼ੀ ਲਿਖਦਾ ਸੀ, ਜਿੱਦਾਂ ਦਾ ਮਰਜ਼ੀ ਗਾਉਂਦਾ ਸੀ, ਪਰ ਲੋਕ ਉਹਨੂੰ ਸੁਣਦੇ ਸੀ। ਉਹਦੇ ਮਿਊਜ਼ਿਕ 'ਚ ਇੱਕ ਖਿੱਚ ਸੀਗੀ, ਆਪਦੇ ਆਪ ਆਪਦੇ ਲੋਕਾਂ ਨੂੰ, ਆਪਦੀ ਆਡੀਅੰਸ ਨੂੰ ਅਟਰੈਕਟ ਕਰਦੀ ਸੀ।
ਹੂੰ ਇੱਕ ਜਿਹੜਾ ਲਹਿਜਾ ਸੀ ਨਾ ਗਾਉਣ ਦਾ ਜਾਂ ਉਹਦਾ ਲਿਖਦਾ ਸੀ ਜਿਹੜਾ, ਜਿਵੇਂ ਹੁਣ ਜਿਵੇਂ ਗਿੱਲ ਰੌਂਤੇ ਬਾਈ ਨੇ ਵੀ ਹੁਣੇ ਗਾਣਾ ਜਿਹੜਾ ਨਵਾਂ ਲਾਂਚ ਕੀਤਾ ਡਬਲ ਫੇਸ, ਆਪਾਂ ਉੱਤੇ ਵੀ ਗੱਲਬਾਤ ਪਹਿਲਾਂ ਕਰਕੇ ਹਟੇ ਹਾਂ। ਇਸੇ ਤਰੀਕੇ ਨਾਲ ਸਿੱਧੂ ਵੀ ਜਿਹੜਾ ਮੈਨੂੰ ਲੱਗਦਾ ਜਿਹੜੀਆਂ ਅਸਲ ਸੱਚਾਈ ਸੀਗੀ, ਡੂੰਘੀਆਂ ਗੱਲਾਂ ਲਿਖਦਾ ਸੀ।
ਸੱਚਾਈ ਵੀ ਸੀ, ਤਵਾ ਵੀ ਬਹੁਤ ਲਾਉਂਦਾ ਸੀ।
ਹੂੰ
ਦੇਖੋ ਇਹ ਗੱਲ ਤਾਂ ਮੈਂ ਬੜੀ ਵਾਰੀ ਨੋਟ ਕੀਤੀ ਹੈ ਵੀ ਖੁੱਲ੍ਹਾ ਸਿੱਧਾ ਹੀ ਚੱਲਦਾ ਸੀ।
ਹੂੰ
ਮਤਲਬ ਜੇ ਉਹ ਕਿ ਤੁਹਾਡੇ ਨਾਲ ਉਹਦਾ ਸਹਿਚਾਰ ਨਹੀਂ ਵਧੀਆ ਤਾਂ ਉਹ ਤੁਹਾਡੇ ਖਿਲਾਫ ਲਿਖ ਵੀ ਦਿੰਦਾ ਸੀ।
ਹੂੰ
ਕਿੰਨੇ ਆਪਾਂ ਇੰਸੀਡੈਂਟ ਲਿਖੇ ਦੇਖੇ ਹਨਾ।
ਹੂੰ
ਮੈਂ ਹੁਣ ਵਰਡ ਨਹੀਂ ਕਹਿਣਾ ਚਾਹੁੰਦਾ, ਥੱਲੇ ਕੰਟਰੋਵਰਸੀ ਕ੍ਰੀਏਟ ਹੋ ਜੂਗੀ।
ਹੂੰ
ਕਿੰਨੇ ਗਾਣੇ ਉਹਨੇ ਇਹੋ ਜਿਹੇ ਲਿਖੇ ਵੀ ਲੋਕ ਅੱਜ ਯਾਦ ਕਰਦੇ ਆ ਉਹ ਗਾਣੇ ਵੀ ਇਹ ਉਸ ਬੰਦੇ ਨੂੰ ਕਿਹਾ ਸੀ, ਕਿਹਾ ਸੀ।
ਹੂੰ ਬਿਲਕੁਲ।
ਇੱਕ ਇੱਕ ਦੋ ਲਾਈਨਾਂ ਸ਼ਾਇਦ ਹੈ ਵੀ, ਜੁੰਡੇ ਜੇ ਖਿਲਾਰੀ ਕਈ ਫਿਰਦੇ ਮੈਂਟਲੀ ਹਾਲਾਤ ਮਿੱਠੀ, ਹਨਾ, ਜੇ ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਹਾਣ ਦੀ।
ਹੂੰ
ਨਹੀਂ ਸੀ ਉਹਦੇ ਲੈਵਲ ਦੇ, ਵਾਕਈ ਨਹੀਂ ਸੀ। ਜੇ ਉਹ ਅੱਜ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਆਰਟਿਸਟ ਦਾ ਕੋਈ ਐਡਾ ਨਾਂ ਵੀ ਬਣਨਾ ਸੀ।
ਹੂੰ
ਅੱਜ ਕੱਲ੍ਹ ਕਿੰਨੇ ਆਰਟਿਸਟ ਹੈ ਹਨਾ, ਏ ਪੀ ਢਿੱਲੋਂ ਹੈ, ਸ਼ੁਭ ਹੈ, ਬਹੁਤ ਵਧੀਆ ਆਪਦੀ ਆਡੀਅੰਸ ਬਣਾਈ ਆ ਉਹਨਾਂ ਨੇ, ਪਰ ਜਦੋਂ ਤੱਕ ਉਹ ਸੀ ਉਦੋਂ ਤੱਕ ਲੋਕ ਉਹਨੂੰ ਹੀ ਪ੍ਰੈਫਰ ਕਰਦੇ ਸੀ ਵੀ ਨਹੀਂ ਯਾਰ ਸਿੱਧੂ ਸਿੱਧੂ ਹੀ ਹੈ।
ਬਿਲਕੁਲ। ਲੋਕ ਤਾਂ ਅੱਜ ਵੀ ਦੇਖ ਲਓ, ਚਾਹੇ ਉਹ ਦੁਨੀਆ ਤੇ ਨਹੀਂ ਹੈਗਾ, ਵੱਡੇ ਵੱਡੇ ਕਲਾਕਾਰ ਜਦੋਂ ਲਾਈਵ ਸ਼ੋਅ ਲਾਉਂਦੇ ਆ ਨਾ, ਡਿਮਾਂਡ ਕਰਦਾ ਯੂਥ ਸਿੱਧੂ ਗਾਉਣਾ।
ਮੇਰਾ ਕਿੰਨੇ ਲੋਕੀ ਹੈ, ਕਿੰਨੇ ਛੋਟੇ ਮੋਟੇ ਸੈਲੀਬ੍ਰਿਟੀ ਨੇ ਜਿਹੜਾ ਉਹਦੇ ਨਾਂ ਲੈ ਕੇ ਵੀ ਨਾਂ ਲੈ ਕੇ ਹਾਲੇ ਤੱਕ ਚੱਲੀ ਜਾਂਦੀ ਹੈ ਵੀ ਸਿੱਧੂ ਬਾਈ ਲਈ ਤਾੜੀਆਂ ਹੋ ਜਾਣ, ਹਨਾ।
ਹੂੰ ਹੂੰ
ਬੜਾ ਇੱਕ ਉਹ ਹੁੰਦਾ ਮੈਂ ਹਾਂ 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 ਬਥੇਰੀ ਚਲਦੀ ਵੀ ਹੈ ਲੋਕਾਂ ਦੀ, ਯੂਟਿਊਬਰਾਂ ਦੀ ਜਾਂ ਜਿਹੜੇ ਰਿਵਿਊ ਕਰਦੇ ਨੇ ਗਾਣੇ।
ਕਈਆਂ ਦੀ ਰੋਟੀ ਸਿਰ ਚੱਲੋ ਮੇਰੇ, ਹਨਾ, ਗੀਤਾਂ ਦੇ ਵਿੱਚ ਉਹ ਆਪ ਹੀ। ਹੂੰ
ਹੁਣ ਉਹ ਦੇਖਿਓ ਤੁਸੀਂ ਰਿਵਿਊ ਵਾਲਾ ਸਿਸਟਮ ਕਿੰਨਾ ਚੱਲਣਾ, ਜਦੋਂ ਉਹਦਾ ਦਸ ਤਰੀਕ ਨੂੰ ਗਾਣਾ ਆਇਆ ਉਸ ਤੋਂ ਬਾਅਦ ਰਿਵਿਊ ਵੇਖਿਓ ਕਰਦੇ ਲੋਕ
ਹੂੰ ਆਪਣੀ ਲਾਈਨ ਦੇ ਵਿੱਚ ਜ਼ਿਆਦਾ ਮਿਲ ਜਾਂਦਾ ਹਨਾ।
ਬਾਹਲਾ ਬਾਹਲਾ। ਤੁਸੀਂ ਉਹ ਆਪਾਂ ਪਹਿਲਾਂ ਗੱਲ ਕੀਤੀ ਸੀ, ਟੈਗ ਚੱਲਦਾ ਉਹਦਾ, ਉਹਦੇ ਵਰਗਾ ਨਾ ਕੋਈ ਸੀ ਨਾ ਕੋਈ ਹੈ।
ਹੂੰ ਬਿਲਕੁਲ।
ਜੇ ਆਪਾਂ ਮੈਂ ਤੁਸੀਂ ਸਫਰ ਸਫਰ ਨਹੀਂ ਪੂਰਾ ਕਰ ਸਕਦੇ।
ਹੂੰ
ਮੈਂ ਦਿੱਲੀੋਂ ਵਾਪਸ ਆਈ ਜਾਂਦਾ ਸੀਗਾ ਤੇ ਸਾਡੇ ਨਾਲ ਜਿਹੜਾ ਮਿੱਤਰ ਹੁੰਦਾ ਉਹ ਨੀਂਦ ਆਉਣ ਲੱਗ ਗਈ ਉਹਨੂੰ, ਮੈਂ ਕਿਹਾ ਚੱਲ ਮੈਂ ਚਲਾ ਲੈਂਦਾ ਕਾਰ, ਹਨਾ।
ਹੂੰ
ਮੈਂ ਗਾਣੇ ਦੂਸਰੇ ਲਾ ਲਏ ਜਿਵੇਂ ਗਜ਼ਲ ਵਗੈਰਾ ਤੇ ਹੋਰ।
ਹੂੰ
ਉਹ ਕਹਿੰਦਾ ਭਾਜੀ ਯਾਰ ਸਿੱਧੂ ਹੀ ਲਾ ਲਓ, ਨੀਂਦ ਆਉਂਦੀ ਕਹਿੰਦਾ ਦੂਜੇ ਗਾਣੇ ਸੁਣ ਕੇ।
ਅੱਛਾ।
ਮਤਲਬ ਸਫ਼ਰ ਨਹੀਂ ਪੂਰੇ ਹੁੰਦੇ ਲੋਕਾਂ ਦੇ ਜਦੋਂ ਤੱਕ ਉਹਦੇ ਗਾਣੇ, ਇੱਕ ਐਨਰਜੀ ਹੈ ਉਹਦੇ ਗਾਣਿਆਂ 'ਚ, ਅੱਜ ਵੀ ਹੈ।
ਹੂੰ ਹੂੰ
ਉਮੀਦ ਕਰਦੇ ਹਾਂ ਇਹ ਗਾਣਾ
ਅੱਛਾ, ਜਿਹੜਾ ਨਵਾਂ ਗਾਣਾ ਆ ਰਿਹਾ ਇਹਦੇ ਵਿੱਚ ਵੀ ਇੱਕ ਖਾਸ ਗੱਲ ਨੋਟ ਕੀਤੀ ਆ, ਗਾਣੇ ਦਾ ਨਾਮ ਵੀ ਫੋਰ ਟੈਨ ਆ ਅਤੇ ਰਿਲੀਜ਼ ਵੀ ਕਹਿੰਦੇ ਫੋਰ ਟੈਨ ਨੂੰ ਹੀ ਕਰਨਾ।
ਫੋਰ ਟੈਨ ਨੂੰ ਹੀ ਕਰਨਾ। ਇਹ ਦੇਖੋ ਹਰ ਇੱਕ ਫੈਨਸ ਦੀ ਉਹ ਹੈ, ਜਿਹੜਾ ਕੰਪੋਜ਼ਰ ਹੈ, ਮੰਨ ਲਓ ਹੁਣ ਸੰਨੀ ਮਾਲਟਨ ਹਰੇ ਕੰਪੋਜ਼ ਨੇ, ਉਹਨਾਂ ਨੇ ਕੰਪੋਜ਼ ਕੀਤਾ ਗਾਣਾ, ਹਨਾ, ਤਾਂ ਉਹਨਾਂ ਨੇ ਵੀ ਇਹ ਚੀਜ਼ ਸੋਚੀ ਹੋਣੀ ਹੈ ਕਿ ਗਾਣੇ 'ਚ ਫੋਰ ਟੈਨ ਦਾ ਕੋਈ ਜ਼ਿਕਰ ਹੋਊਗਾ ਤਾਂ ਚਾਰ ਟੈਨ ਨੂੰ ਹੀ।
ਹੂੰ ਹੂੰ ਕਿਉਂਕਿ ਜਿਵੇਂ ਉਨੱਤੀ ਪੰਜ ਸੀਗੀ ਦੋ ਸੌ ਪਚਾਨਵੇਂ ਹਨਾ, ਉਹ ਉਨੱਤੀ ਪੰਜ ਉਹਨਾਂ ਦੀ ਚਲੋ ਡੈਥ ਦੇ ਨਾਲ ਵੀ ਉਹ ਚੀਜ਼ ਜੁੜੀ, ਬਹੁਤ ਚੀਜ਼ਾਂ ਨੇ, ਉਹ ਭੁੱਲਿਆ ਨਹੀਂ ਜਾਂਦਾ ਸਾਡੇ ਤੋਂ ਉਹ ਚੀਜ਼ਾਂ।
ਬਿਲਕੁਲ
ਉਸੇ ਤਰੀਕੇ ਦੇ ਨਾਲ ਉਹਦੇ ਟਾਈਟਲ ਵੀ ਹੁੰਦੇ ਸੀ ਨਾ ਜਿਹੜੇ ਗਾਣਿਆਂ ਦੇ, ਲਾਸਟ ਰਾਈਡ, ਜਾਂਦਾ ਜਾਂਦਾ ਜਿਹੜਾ ਆਪਦਾ ਸੱਚ ਲਿਖ ਗਿਆ, ਉਹਦੀ ਮੌਤ ਲਿਖ ਗਿਆ।
ਲਾਸਟ ਰਾਈਡ ਬਿਲਕੁਲ ਪ੍ਰੋਪਰ। ਤੁਸੀਂ ਅੱਜ ਚੈੱਕ ਕਰੋ ਉਹਦੇ, ਜੇ ਆਪਾਂ ਕਹਿ ਦਿੰਦੇ ਹਾਂ ਵੀ ਇਹ ਚੀਜ਼ਾਂ ਪੋਸੀਬਲ ਨਹੀਂ ਹੈ ਨਾ, ਮੈਨੂੰ ਵੀ ਨਹੀਂ ਲੱਗਦਾ ਸੀ, ਪਰ ਜਿਹੜੀ ਚੀਜ਼ਾਂ ਉਹਦੇ ਨਾਲ ਹੋਈਆਂ ਉਹ ਸਾਰਾ ਕੁਛ ਉਹਨੇ ਪਹਿਲਾਂ ਗਾ ਚੁੱਕਿਆ, ਹਨਾ।
ਹੂੰ ਹੂੰ ਹੂੰ
ਸੱਪ ਬਣਿਆ ਹੋਊਗਾ ਫਾਇਰਾਂ ਦਾ ਕਾਰ ਦੇ ਉੱਤੇ, ਉਵੇਂ ਹੀ ਤੁਸੀਂ ਦੇਖਦੇ ਹੋ ਵੀ ਹਨਾ ਉਹਦੇ ਤੇ ਫਾਇਰ ਵੱਜੇ ਹੋਏ ਉਹਦੇ ਬੋਰਨਟ ਤੇ, ਤੇ ਕਿੱਥੇ ਗਈ ਗੱਲ?
ਹੂੰ ਬਿਲਕੁਲ।
ਮਤਲਬ ਇੱਕ ਆਮ ਜੇ ਆਪਾਂ ਕਹਿ ਦਈਏ ਵੀ ਆਰਟਿਸਟ ਐਵੇਂ ਗੱਲ ਕਰਦਾ ਜਾਂ ਬੋਲਦਾ, ਉਹ ਲਿਖਦਾ ਸੀ ਤੇ ਉਹਦੇ ਨਾਲ ਹੋਈਆਂ ਵੀ ਆ ਉਹ ਚੀਜ਼, ਪਰ ਸਾਰਿਆਂ ਨਾਲੋਂ ਵੱਡੀ ਉਹ ਬਹੁਤ ਡਾਊਨ ਟੂ ਅਰਥ।
ਹੂੰ ਬਿਲਕੁਲ।
ਜੇ ਉਹ ਐਨੇ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਮੂਸੇ ਆ ਕੇ ਰਹਿਣ ਲੱਗ ਗਿਆ ਪਿੰਡ, ਉਹਨੇ ਆਪਦੇ ਪਿੰਡ ਨੂੰ ਅਹਿਮ ਅਹਿਮੀਅਤ ਦਿੱਤੀ ਵੀ ਨਹੀਂ ਯਾਰ ਮੈਂ ਆਪਦਾ ਪਿੰਡ ਸੁਧਾਰਨਾ।
ਪੂਰਾ ਪਿਛੜਿਆ ਇਲਾਕਾ ਸੀ ਆਪਣਾ, ਟਿੱਬਿਆਂ ਦਾ ਇਲਾਕਾ ਵੱਜਦਾ ਸੀ ਯਾਰ, ਕੋਈ ਜਾਣਦਾ ਨਹੀਂ ਸੀਗਾ। ਆਪਦੇ ਹਲਕੇ ਦੇ ਮੰਤਰੀ ਐਮ ਐਲ ਏ ਨਹੀਂ ਪੁੱਛਦੇ ਸੀਗੇ, ਅੱਜ ਉਹਨੂੰ ਦੁਨੀਆ ਪੁੱਛ ਰਹੀ ਆ।
ਉਹੀ ਹੈ ਨਾ, ਮੂਸੇ ਪਿੰਡ ਆਉਣ ਲਾਤੇ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾਤੇ।
ਹੂੰ ਅੱਜ ਕੱਲ੍ਹ ਅਗਲਾ ਕੋਈ ਜਹਾਜ਼ੋਂ ਇੱਧਰ ਆਉਂਦਾ ਨਾ, ਜਹਾਜ਼ੋਂ ਉਤਰਦਾ, ਕਹਿੰਦਾ ਪਹਿਲਾਂ ਸਿੱਧੂ ਦੀ ਹਵੇਲੀ ਜਾਣਾ ਗਾ, ਘਰੇ ਬਾਅਦ ਚ ਜਾਣਾ।
ਯਾਰ ਅੱਜ ਇਕੱਠ ਅੱਜ ਵੀ ਤੁਸੀਂ ਦੇਖੋ ਸ਼ਨੀ ਐਤਵਾਰ ਜਿਹੜੇ ਆਲੇ ਦੁਆਲੇ ਦੇ ਲੋਕ ਹੈ ਜਾਂ ਆਲੇ ਦੁਆਲੇ ਦੇ ਸ਼ਹਿਰਾਂ ਵਾਲੇ ਹੈ, ਉਹ ਆਪਦੇ ਜਵਾਕਾਂ ਨੂੰ ਲੈ ਜਾਂਦੇ ਉੱਥੇ ਵੀ ਚੱਲ ਆਪਾਂ ਹਵੇਲੀ ਦੇ ਅੱਗੇ ਜਾ ਕੇ ਆਈਏ।
ਹੂੰ ਬਿਲਕੁਲ। ਹੂੰ
ਫੋਟੋਆਂ ਖਿੱਚ ਰਹੇ ਆ ਲੋਕ, ਉਹਦੇ ਬੁੱਤ ਨਾਲ ਫੋਟੋਆਂ ਖਿੱਚੀ ਜਾਂਦੇ। ਕੋਈ ਟਾਈਮ ਹੁੰਦਾ ਸੀ ਸਿੱਧੂ ਦੀ ਉਡੀਕ ਕਰਦੇ ਹੁੰਦੇ ਸੀ ਵੀ ਕਦੋਂ ਸਿੱਧੂ ਹਵੇਲੀ ਚੋਂ ਬਾਹਰ ਆਊਗਾ ਤੇ ਅਸੀਂ ਫੋਟੋਆਂ ਖਿਚਾਵਾਂਗੇ,
ਹੂੰ ਉਸੇ ਜੰਡ ਥੱਲੇ ਬੈਠਾ ਰਹਿਣਾ, ਉੱਥੇ ਬੈਠੇ ਬੈਠੇ ਨੇ ਗੀਤ ਲਿਖਦੇ ਨੇ, ਕਿੰਨੇ ਗੀਤ ਉਸੇ ਜੰਡ ਥੱਲੇ ਲਿਖਤੇ।
ਗੀਤ ਲਿਖਦੇ। ਯਾਰ ਕਿੰਨੀਆਂ ਵੀਡੀਓਜ਼ ਹੈ ਖੇਤੀ ਕਰਦੇ ਦੀਆਂ।
ਹੂੰ
ਇੱਕ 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 ਤਾਂ ਮੈਂ ਵੇਖੀ ਪਰਨੇ ਤੇ ਉਹ ਜਿਹੜੇ ਕੰਡੇ ਜਿਹੇ ਲੱਗੇ ਹੁੰਦੇ ਆ, ਉਹ ਲੱਗੇ ਹੋਏ ਖੇਤੀ ਕਰਦੇ ਦੇ, ਟਰੈਕਟਰ ਵਾਹੀ ਜਾਂਦਾ ਲਾਈਵ ਹੋ ਗਿਆ।
ਹੂੰ
ਪੰਜਾਬੀ ਉਵੇਂ ਠੇਠ ਆਪਦੇ ਯਾਰ ਬੇਲੀ ਵਾਲੀਬਾਲ ਖੇਡ ਲਈ ਆ ਕੇ। ਤਾਂ ਇਹ ਸਾਦਗੀ ਨਹੀਂ ਤਾਂ ਹੋਰ ਕੀ ਹੈ।
ਹੂੰ
ਐਡਾ ਵੱਡਾ ਸਟਾਰ ਉਹ ਘੱਟੋ ਘੱਟ ਪੱਚੀ ਗਨਮੈਨ ਨਾਲ ਲੈ ਕੇ ਤੁਰਦਾ, ਉਹਨੂੰ ਕੀ ਕਮੀ ਸੀ?
ਬਿਲਕੁਲ।
ਨਾਲੇ ਟੌਰ ਵੱਧਦੀ।
ਹੂੰ
ਜਿਵੇਂ ਉਹ ਹੁਣੇ ਪਿੱਛੇ ਜੇ ਮਹਿਤਾਬ ਵਿਰਕ ਦੀ ਕੀਤੀ, ਕਹਿੰਦਾ ਨਾ ਮੈਨੂੰ ਨਹੀਂ ਪਸੰਦ, ਐਵੇਂ ਧੱਕੇ ਜੇ ਮਾਰੀ ਜਾਣੇ ਬਾਊਂਸਰਾਂ ਨੇ, ਬਾਈ ਆ ਗਏ ਬਾਈ ਆ ਗਏ, ਪਿੱਛੇ ਹੋ ਜਾਓ ਪਿੱਛੇ ਹੋ ਜਾਓ।
ਹੂੰ ਹੂੰ
ਨਹੀਂ, ਉਹ ਇੱਦਾਂ ਦਾ ਨਹੀਂ ਸੀ। ਉਹਨੂੰ ਸ਼ਾਇਦ ਆਹੀ ਗੱਲਾਂ ਨੇ ਉਹ ਆਪਦੀ ਜਾਨ ਗਵਾ ਗਿਆ, ਨਹੀਂ ਤਾਂ ਅੱਜ ਉਹ ਆਪਣੇ ਵਿੱਚ ਹੁੰਦਾ ਤੇ ਬੜਾ ਵੱਡਾ ਆਰਟਿਸਟ ਹੋਣਾ ਸੀ।
ਹੂੰ ਫਿਰ ਹੋਰ ਵੀ ਸਵਾਦ ਆਉਣਾ ਸੀ ਜੇ ਅੱਜ ਉਹ ਜਿਉਂਦਾ ਹੁੰਦਾ, ਕਿਉਂਕਿ ਜਦੋਂ ਆਪ ਸਟੋਰੀ ਸਾਂਝੀ ਕਰਦਾ ਸੀਗਾ, ਆਪ ਕਹਿੰਦਾ ਸੀਗਾ।
ਬਿਲਕੁਲ। ਆਓ ਸੁਣੋ ਗਾਣਾ, ਮਿਲੀਏ ਬੈਠੀਏ YouTube ਤੇ।
ਹੂੰ
ਓਏ ਹੋਏ, ਮੈਂ ਅੱਜ ਵੀ ਬਹੁਤ ਮਿਸ ਕਰਦਾ। ਦੇਖੋ ਗਾਣੇ ਆਣੇ ਤਾਂ ਦੂਰ ਦਾ ਵਿਸ਼ਾ ਰਹਿ ਗਿਆ, ਪਰ ਐਜ਼ ਅ ਇਨਸਾਨ ਜਾਂ as a artist, as a Punjab ਨੂੰ ਜੇ ਤੁਸੀਂ ਦੇਖਦੇ ਹੋ ਵੀ ਕਿਤੇ ਅੱਗੇ ਲੈ ਕੇ ਜਾਣਾ, ਤਾਂ ਉਹਦੇ ਤੋਂ ਬੈਟਰ ਤੁਹਾਨੂੰ ਕੋਈ ਬੰਦਾ ਦਿਖਦਾ ਹੀ ਨਹੀਂ।
ਹੂੰ ਬਿਲਕੁਲ।